ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਆਪਣਾ ਆਨਲਾਈਨ ਕੰਮ ਹੈ ਸਾਰੇ ਕਿਤੇ ਵੀਰੇ, ਆਪਾਂ ਬਾਹਰਲੇ ਦੇਸ਼ਾਂ 'ਚ ਵੀ ਕੱਪੜਾ ਭੇਜਦੇ ਹਾਂ ਤੇ ਪੰਜਾਬ 'ਚ ਵੀ ਭੇਜਦੇ ਹਾਂ, ਸਾਰੇ ਕਿਤੇ, ਹਰਿਆਣਾ, ਰਾਜਸਥਾਨ, ਜਿੱਥੇ ਮਰਜ਼ੀ ਮੰਗਾਓ। ਅਸੀਂ ਸਾਡਾ ਆਨਲਾਈਨ ਕੰਮ ਹੈ ਜੀ। ਆਨਲਾਈਨ ਅਸੀਂ ਪੇਮੈਂਟ ਪਵਾਉਣੇ ਆ ਤੇ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਅਸੀਂ। ਸਾਡੇ ਘਰੋਂ ਆ ਕੇ ਜੋ ਮਰਜ਼ੀ ਲਿਆ ਸਕਦਾ ਬੰਦਾ ਕੱਪੜਾ। ਤੇ ਮੇਨ ਗੱਲ ਰਹਿ ਗਈ ਵੀਰੇ, ਅਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ ਇਹ ਮੌੜ ਮੰਡੀ। ਇਹ ਮਾਨਸਾ ਤੇ ਮੌੜ ਉਹਦੇ ਬਠਿੰਡੇ ਦੇ ਵਿਚਾਲੇ ਜਿਹੇ ਰਹਿ ਜਾਂਦੀ ਹੈ ਮੌੜ ਮੰਡੀ। ਅਸੀਂ ਉੱਥੇ ਕੰਮ ਕਰਦੇ ਹਾਂ।
ਮਾਨਸਾ ਰੋਡ ਮੇਨ ਹਾਈਵੇ 'ਤੇ ਆ।
ਹਾਂਜੀ, ਤੇ ਅਮਨ ਕਲਾਥ ਹਾਊਸ ਦਾ ਪੰਜਾਬੀ 'ਚ ਸਾਡੇ ਵਰਗੇ ਬੋਰਡ ਲੱਗਿਆ ਹੋਇਆ। ਦਸ਼ਮੇਸ਼ ਨਗਰ ਬੱਸ ਅੱਡੇ ਦੇ ਬਿਲਕੁਲ ਮਗਰਲੇ ਪਾਸੇ ਰਹਿ ਜਾਂਦਾ ਜੀ ਤੇ ਗਲੀ ਨੰਬਰ ਸਾਡੀ ਦੋ ਹੈ। ਜਿਹਨੂੰ ਨਹੀਂ ਪਤਾ ਲੱਗਦਾ, ਸਾਨੂੰ ਫੋਨ ਕਰ ਸਕਦਾ। ਅੱਜ ਆਪਾਂ ਬ੍ਰਾਂਡ ਦੇ ਕਾਟਨ ਦੇ ਸੂਟ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਸਿਰਫ ਸੱਤ ਸੌ ਪੰਜਾਹ ਰੁਪਏ ਦਾ ਸੂਟ ਤੇ ਸੂਟ ਸਾਰਾ ਚਾਰ ਸੌ ਗ੍ਰਾਮ ਦਾ ਨਿਕਲੂ ਇਹ ਤੇ ਪੂਰੀ ਪੰਜ ਮੀਟਰ ਦੀ ਇਹਦੀ ਕੱਟ ਹੋਊਗੀ। ਤੇ ਨਾਲ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਇਹ ਇਹਦੇ ਵਿੱਚ ਦੀ ਪਿੰਡਾ ਪੁੰਡਾ ਕੁਛ ਨਹੀਂ ਦਿੰਦਾ, ਕੋਈ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੁਛ ਨਹੀਂ। ਪੂਰੇ ਪਿਓਰ ਏਕੇ ਦੇ ਬ੍ਰਾਂਡ ਦੇ ਸੂਟ ਹੈ ਵੀਰੇ। ਤੇ ਕਲਰ ਦੇਖੀ ਜਾਇਓ ਤੇ ਫੋਟੋ ਖਿੱਚੀ ਜਾਇਓ। ਸਾਰਿਆਂ ਦੇ ਵਿੱਚ ਦੋ ਦੋ ਸੂਟ ਹੋਣਗੇ ਬਸ। ਇੱਕ ਜੇ ਕਾਲਾ ਕਲਰ ਆਇਆ ਸੀ, ਉਹ ਵਿਕ ਗਿਆ, ਉਹ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਵਿਕ ਗਿਆ ਜੀ। ਆਹ ਲਓ ਜੀ, ਪਹਿਲਾ ਆਪਣਾ ਗਾ ਡਾਰਕ ਪਰਪਲ, ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ। ਪੂਰੀ ਪੰਜ ਦੀ ਇਹਦੀ ਕੱਟ ਹੋਊ, ਬ੍ਰਾਂਡ ਦੀ ਇਹ ਕਾਟਨ ਹੈ, ਕੋਈ ਇਹਦੀ ਕੰਪਲੇਂਟ ਨਹੀਂ, ਕੁਛ ਇਹਨੂੰ ਹੁੰਦਾ ਨਹੀਂ। ਪਲੀਜ਼ ਸਕਰੀਨਸ਼ਾਟ ਲੈ ਲਿਆ ਕਰੋ। ਸਾਡੀ ਡਿਲੀਵਰੀ ਆਲ ਇੰਡੀਆ 'ਚ ਹੈ ਤੇ ਬਾਹਰ ਵੀ ਹੈ। ਬਾਹਰਲੇ ਪਾਰਸਲ ਅਗਲਾ ਜਿਵੇਂ ਕਹਿੰਦਾ ਅਸੀਂ ਉਵੇਂ ਲਾ ਦਿੰਦੇ ਹਾਂ। ਜੇ ਕੋਈ ਕਹਿੰਦਾ ਵੀ ਸਾਡੇ ਕਸਟਮ ਚ ਲਾ ਦਿਓ, ਅਸੀਂ ਉਵੇਂ ਵੀ ਲਾ ਦਿੰਦੇ ਹਾਂ, ਵਿਦਆਊਟ ਕਸਟਮ ਵੀ ਲਾ ਦਿੰਦੇ ਹਾਂ।
ਵਿਦਆਊਟ ਕਸਟਮ ਥੋੜ੍ਹਾ ਟਾਈਮ ਲੈਂਦਾ, ਕਸਟਮ ਵਾਲਾ।
ਵੀਰੇ, ਰੰਗਦੀਪ ਵਧੀਆ ਰਿਹਾ?
ਹਾਂਜੀ, ਵਧੀਆ ਆ ਰਿਹਾ ਮੰਮੀ ਜੀ।
ਓਨਲੀ ਸੱਤ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ, ਬ੍ਰਾਂਡ ਦੀ ਕਾਟਨ ਆ ਵੀਰੇ। ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਕੋਈ ਇਹਦੇ ਤੇ ਵਿੱਚ ਦੀ ਪਿੰਡਾ ਨਹੀਂ ਦਿੰਦਾ। ਇਹ ਆ ਗਿਆ ਜੀ ਫਰੋਜੀ ਕਲਰ, ਦਿਸ ਗਿਆ। ਇਸ ਤੋਂ ਬਾਅਦ ਆ ਗਿਆ ਜੀ ਪਿੰਕ ਜਿਹਾ। ਪ੍ਰਿੰਸ ਕਾਟਨ ਸਾਡੀ ਬਿਲਕੁਲ ਖਤਮ ਹੋ ਗਈ ਸੀ, ਸਾਨੂੰ ਤੁਰਤ ਮੰਗਾਉਣੀ ਪਈ। ਕਿਸੇ ਦੇ ਸੱਤ ਪੈਣੀ ਸੀ, ਉਹ ਸਾਰੀ ਲੈ ਗਏ।
ਪ੍ਰਿੰਸੈਸ ਕੋਟਨ ਨੂੰ ਤਾਂ ਚਾਹ ਕੇ ਲੈਂਦੇ ਆ।
ਆਹ ਇਹਦੀ ਬਾਟਮ ਹੈ ਜੀ, ਸੈਲਫ ਪ੍ਰਿੰਟ। ਆਹ ਇਹਦੀ ਕੁੜਤੀ ਹੈ ਜੀ, ਸਾਰੇ ਸਰਦਾਰੀ ਕਲਰ ਹੈ। ਇਹ ਆ ਜਾਂਦਾ ਜੀ ਡਾਰਕ ਪਿੰਕ ਵੀ ਲਾ ਲਓ ਜਾਂ ਗਾਜਰੀ ਨਹੀਂ ਹੈਗਾ, ਡਾਰਕ ਪਿੰਕ ਹੀ ਕਹਿ ਸਕਦੇ ਹਾਂ। ਆਹ ਦੇਖੋ ਜੀ, ਓਨਲੀ ਸੱਤ ਸੌ ਪੰਜਾਹ ਦਾ ਸੂਟ ਤੇ ਪੰਜਾਹ ਕੁ ਰੁਪਏ 'ਚ ਆ ਜਾਂਦਾ। ਸਾਰਾ ਦਿਨ ਕੱਟ ਪੀਸ ਵੇਚੇ ਜੀ, ਹੁਣ ਵੀਡੀਓ ਬਣਾਉਣੇ ਆ, ਥੱਕ ਜਾਂਦੇ ਆ। ਆ ਬਹੁਤ ਸੋਹਣਾ ਨਿਊ ਜਿਹਾ ਸ਼ੇਡ ਹੈ ਜੀ, ਨਾ ਆਪਾਂ ਇਹਨੂੰ ਤਾਂਬਾ ਕਲਰ ਕਹਿ ਸਕਦੇ ਹਾਂ ਤੇ ਨਾ ਹੀ ਇਹਨੂੰ ਔਰੇਂਜ ਕਹਿ ਸਕਦੇ ਹਾਂ।
ਔਰੇਂਜ।
ਕਿਆ ਬਾਤਾਂ ਨੇ ਜੀ, ਸਿਰਾ ਗੱਲਬਾਤ ਹੈ। ਦੇਖੋ ਕਿੱਡਾ ਕਿਊਟ ਕਲਰ ਹੈ,
ਡਿਜ਼ਾਈਨ ਇਹਦਾ ਨਿਊ ਹੈ ਨਾ ਇਹਦਾ।
ਨਿਊ ਡਿਜ਼ਾਈਨ, ਓਨਲੀ ਸੱਤ ਸੌ ਪੰਜਾਹ ਦਾ। ਬ੍ਰਾਂਡ ਦੀ ਕਾਟਨ ਹੈ, ਕਾਟਨ ਨੂੰ ਕੁਛ ਵੀ ਹੋ ਗਿਆ ਅਸੀਂ ਦੇਣਦਾਰ ਹੈ ਤੇ ਇਹਦੇ 'ਚ ਵਜਨ ਨਹੀਂ ਹੈਗਾ। ਜਿਹੜਾ ਬੰਦਾ ਇਹ ਕਾਟਨ ਪਾਉਣ ਲੱਗ ਗਿਆ, ਏਕੇ ਦੀ ਆਹ ਵਾਲੀ ਬ੍ਰਾਂਡ ਸਾਢੇ ਸੱਤ ਸੌ ਵਾਲਾ ਸੂਟ, ਉਹ ਹੋਰ ਕਾਟਨ ਪਸੰਦ ਨਹੀਂ ਕਰੂਗਾ, ਇੰਨੀ ਵਧੀਆ ਚੀਜ਼ ਹੈ ਇਹ। ਇਹਨਾਂ ਦੇ ਰੰਗ ਵੀ ਕੁਦਰਤੋਂ ਸਰਦਾਰੀ ਆਉਂਦੇ ਆ, ਕਿਉਂਕਿ ਜਿਵੇਂ ਜਿਵੇਂ ਕੱਪੜਾ ਮਹਿੰਗਾ ਹੁੰਦਾ ਜਾਂਦਾ ਜੀ, ਉਵੇਂ ਉਵੇਂ ਉਹਦੇ ਰੰਗ ਸੋਹਣੇ ਹੁੰਦੇ ਜਾਂਦੇ ਆ। ਅਸੀਂ ਚਾਰ ਸੌ ਚਾਲੀ ਵਾਲੇ ਸੂਟ ਲਿਆਏ ਸੀ, ਇੰਨੇ ਕੀ ਰਹਿ ਗਏ ਜੀ, ਪਹਿਲੀਆਂ ਜੀ ਵਿਕ ਗਏ, ਵੀਡੀਓ ਤਾਂ ਹਜੇ ਬਣਾਈ ਨਹੀਂ ਗਈ ਸਾਡੇ ਤੋਂ।
ਬਈ ਮਹਿੰਗੇ ਸੂਟ ਦਾ ਅਗਲੇ ਅਗਲੇ ਕੋਟਿੰਗ ਜ਼ਿਆਦਾ
ਗੰਗਾ ਬ੍ਰਾਂਡ ਦੇ ਚਾਰ ਸੌ ਚਾਲੀ ਦੇ ਸੀ, ਬੜੀ ਸੋਹਣੀ ਚੀਜ਼ ਸੀ ਤੇ ਪਾਉਣੇ ਵੀ ਨਹੀਂ ਮਿਲੇ ਸਾਨੂੰ।
ਐਵੇਂ ਜੀ ਕਰਨਾ ਕੀ, ਮਹਿੰਗੇ ਸੂਟ ਤੇ ਅਗਲਾ ਕੋਟਿੰਗ ਜ਼ਿਆਦਾ ਮਾਰ ਦਿੰਦੇ, ਬੁਰਸ਼ ਬਰਸ਼ ਜ਼ਿਆਦਾ ਮਾਰ ਦਿੰਦੇ, ਸੋਹਣੇ ਲੱਗਣ ਲੱਗ ਜਾਂਦੇ।
ਹਾਂ, ਆਹ ਦੇਖੋ ਜੀ, ਆਫ ਵਾਈਟ ਘਿਓ ਕਪੂਰੀ ਜਿਹਾ ਕਲਰ ਕਿੱਡਾ ਸੋਹਣਾ ਦੇਖੋ। ਬ੍ਰਾਂਡ ਦੀ ਕਾਟਨ ਹੈ ਜੀ, ਓਨਲੀ ਸੱਤ ਸੌ ਪੰਜਾਹ। ਦਿਸ ਗਿਆ ਸੂਟ? ਇਹ ਦੋ ਦੋ ਸੂਟ ਹੈ ਜੀ। ਹੁਣ ਆ ਗਏ ਜੀ ਆਲ ਓਵਰ। ਆ ਪਹਿਲਾਂ ਸਾਥੋਂ ਮੰਗਿਆ ਸੀ ਕਿਸੇ ਨੇ ਆਲ ਓਵਰ, ਇਹ ਅਸੀਂ ਦੁਬਾਰੇ ਫੇਰ ਇਹ ਦੋ ਆ ਗਏ ਸੀ ਸਾਡੇ ਕੋਲੇ। ਇਹਦੇ ਵਿੱਚੋਂ ਵੀ ਸਿਰਫ ਹੁਣ ਦੋ ਹੀ ਸੂਟ ਰਹਿ ਗਏ ਜੀ। ਇਹ ਤਿੰਨ ਤਿੰਨ ਆਉਂਦੇ ਆਲ ਓਵਰ ਵਾਲੇ, ਇਹਦੇ ਵਿੱਚੋਂ ਇੱਕ ਵਿਕ ਗਏ, ਸਿਰਫ ਦੋ ਹੀ ਸੂਟ ਹੈ ਤੇ ਇੱਕ ਥਾਣ ਹੀ ਲੈ ਗਿਆ ਕੋਈ ਤਿੰਨ ਸੂਟਾਂ ਦਾ ਇਕੱਠਾ ਕੋਈ ਆਪਣੀ ਫੈਮਿਲੀ ਵਾਸਤੇ। ਆਹ ਦੇਖੋ ਜੀ, ਸਾਢੇ ਸੱਤ ਸੌ ਦੀ ਬ੍ਰਾਂਡ ਦੀ ਕਾਟਨ। ਆ ਗਏ ਮੇਰੀਆਂ ਮਾਈਆਂ ਵਾਸਤੇ, ਇਹ ਵੀ ਬ੍ਰਾਂਡ ਦੀ ਕਾਟਨ ਹੈ ਵੀਰੇ। ਆਹ ਸੇ ਮੋਹਰਾਂ ਲੱਗੀਆਂ, ਸਾਢੇ ਸੱਤ ਸੌ ਦਾ। ਦੀਪੂ ਨੇੜੋਂ ਦਿਖਾ ਪੁੱਤ ਦਾ। ਇਹ ਬਾਹਰਲੀਆਂ ਕੁੜੀਆਂ ਮੰਗਦੀਆਂ ਹੁੰਦੀਆਂ ਆਪਣੀਆਂ ਮੰਮੀਆਂ ਨੂੰ ਭੇਜਣ ਵਾਸਤੇ ਗਿਫਟ। ਸਾਢੇ ਸੱਤ ਸੌ ਚ ਆ ਗਿਆ ਵੀਰੇ ਇਹ। ਦਿਖਦਾ ਦੀਪੂ? ਇਹਦੇ ਵਿੱਚ ਬਦਾਮ ਰੰਗਾ ਜਿਹਾ ਫੁੱਲ ਹੈ, ਨਿੱਕਾ ਨਿੱਕਾ।
ਸਾਢੇ ਸੱਤ ਸੌ 'ਚ ਪੰਜਾਹ ਕੁ ਰੁਪਏ ਇਹਦੇ ਖਰਚ ਪਊਗਾ। ਤੇ ਇੱਕ ਇਹਦੇ ਵਿੱਚ ਆ ਗਿਆ ਜੀ ਆਹ ਵਾਲਾ ਕਲਰ, ਇਹਦੇ ਵਿੱਚ ਆ ਮਾੜਾ ਮਾੜਾ ਫਰੋਜੀ ਜੀ ਬੂਟੀ ਜੀ। ਜਿਨ੍ਹਾਂ ਨੇ ਆਪਣੀਆਂ ਮੰਮੀਆਂ ਨੂੰ ਗਿਫਟ ਭੇਜਣੇ, ਭੇਜ ਦਿਓ ਜੀ। ਗਰਮੀਆਂ ਦਾ ਤੋਹਫਾ ਸ਼ਾਨਦਾਰ ਜੀ, ਪਾ ਕੇ ਮੰਮੀਆਂ ਪੂਰੇ ਖੁਸ਼ ਹੋਣਗੀਆਂ, ਇੰਨੇ ਹੌਲੇ ਸੂਟ ਆ। ਇਹ ਚੱਲੇ ਸੀ ਆਪਣੇ ਸਾਢੇ ਸੱਤ ਸੌ ਵਾਲੇ ਜੀ। ਆ ਵੀ ਵੀਰੇ ਏਕੇ ਦੀ ਏਕੇ ਦੀ ਕਾਟਨ ਆ ਵੀਰੇ, ਪੂਰੀ ਵਧੀਆ ਬ੍ਰਾਂਡ ਦੀ। ਇਹਨੂੰ ਕੁਛ ਨਹੀਂ ਹੁੰਦਾ, ਨਾ ਇਹ ਫਿੱਟੇ ਨਾ ਇਹ ਕਰੇ। ਇਹ ਆ ਗਈ ਮੈਚਿੰਗ। ਆ ਦੇਖੋ ਜੀ, ਇਹਦੀ ਮੈਚਿੰਗ ਬਹੁਤ ਘੈਂਟ ਆ ਮਹਿੰਦੀ ਰੰਗੇ ਦੀ। ਇਹ ਸੂਟ ਆਪਣੇ ਕੇ ਚੱਲਣਗੇ ਵੀਰੇ ਛੇ ਸੌ ਰੁਪਏ 'ਚ, ਪਿਓਰ ਕਾਟਨ, ਬਹੁਤ ਹੌਲਾ, ਪੰਜਾਹ ਕੁ ਰੁਪਈਆਂ ਜੀ। ਇਹ ਆ ਜੋ ਸਾਰੇ ਕਿਤੇ ਇੱਕ।
ਪਹਿਲੀ ਵਾਰ ਮੈਚਿੰਗ ਇੰਨੀ ਸਸਤੀ ਹੈ ਨਾ।
ਹਾਂ ਹਾਂ, ਬਹੁਤ ਸੋਹਣਾ ਕੱਪੜਾ ਵੀਰੇ, ਖਰਾਬ ਖਰੂਬ ਇਹਨੂੰ ਕੁਛ ਨਹੀਂ ਹੁੰਦਾ, ਜਿੰਨਾ ਮਰਜ਼ੀ ਹੰਢਾਇਓ। ਇਹ ਆ ਗਿਆ ਜੀ ਮਹਿੰਦੀ।
ਤੇ ਇਹ ਨਾ ਇੱਕ YouTube 'ਤੇ ਜਦੋਂ ਵੀ ਜਿਹੜਾ ਵੀ ਕਸਟਮਰ ਵੀਡੀਓ ਦੇਖਦਾ ਹੁੰਦਾ, ਉਹਨੂੰ ਪਲੀਜ਼ ਵੀਡੀਓ the quality ਥੋੜ੍ਹੀ ਹਾਈ ਕਰ ਲਿਆ ਕਰੋ ਸੈਟਿੰਗ 'ਚ ਜਾ ਕੇ। ਇਹਦੇ ਨਾਲ ਐਵੇਂ ਹੁੰਦਾ ਜੀ, ਤੁਹਾਨੂੰ ਜਿਹੜਾ ਆਪਣੇ ਸੂ ਆਪਣੇ ਕੱਪੜੇ ਦੀ ਕੁਆਲਿਟੀ ਉਹਨੂੰ ਵਧੀਆ ਦਿਖ ਸਕਦੀ ਆ।
ਆਹ ਦੇਖੋ ਜੀ, ਇਹ ਆ ਮਹਿੰਦੀ ਕਲਰ, ਇਹ ਚੱਲ ਪਈ ਜੀ ਛੇ ਸੌ ਚ, ਪਿਓਰ ਕਾਟਨ ਹੈ ਇਹ, ਬ੍ਰਾਂਡ ਦੀ ਏਕੇ ਦੀ ਕਾਟਨ ਹੈ। ਇਹਨੂੰ ਕੁਛ ਨਹੀਂ ਹੁੰਦਾ, ਖਰਾਬ ਨਹੀਂ ਹੁੰਦੀ, ਫਿੱਟਦੀ ਨਹੀਂ, ਕੁਛ ਵੀ ਨਹੀਂ ਹੁੰਦੀ, ਐਵੇਂ ਹੀ ਰਹੂਗੀ ਇਹ ਧੋਈ ਦੀ ਧੋਈ। ਇਹ ਆ ਮਹਿੰਦੀ ਰੰਗਾ, ਸਿਰਫ ਛੇ ਸੌ ਰੁਪਏ 'ਚ। ਇਹ ਆਪਣੇ ਕੋਲੇ ਪਹਿਲੀ ਵਾਰ ਆਈ ਹੈ ਕਾਟਨ, ਸੋਹਣੀ ਲੱਗੀ, ਆਪਾਂ ਮੰਗਾ ਲਈ।
ਵੇਚਣ ਨੂੰ ਤਾਂ ਮੈਂ ਸਾਢੇ ਸੱਤ ਸੌ ਵੀ ਵੇਚ ਸਕਦੇ ਹਾਂ ਪ੍ਰਿੰਸੈਸ ਕੋਟਨ ਕਹਿ ਕੇ।
ਏਕੇ ਦੀ ਇਹਦਾ ਕੋਈ ਲਾਂਭਾ ਨਹੀਂ ਰੰਗ ਦਾ, ਕਾਸੇ ਦਾ ਕੋਈ ਲਾਂਭਾ ਨਹੀਂ।
ਐਵੇਂ
ਹਾਂ
ਮੈਂ ਕਹਿਣ ਨੂੰ ਤਾਂ ਮੈਂ ਵੇਚਣ ਨੂੰ ਮੈਂ ਲੋਕ ਇਹਨੂੰ ਸਾਢੇ ਸੱਤ ਸੌ ਦੀ ਵੇਚ ਸਕਦੇ ਆ ਪ੍ਰਿੰਸੈਸ ਕੋਟਨ ਕਹਿ ਕੇ, ਕਿਉਂਕਿ ਫਰਕ ਬਹੁਤ ਘੱਟ ਇਹਨਾਂ 'ਚ ਨਾ।
ਹੂੰ, ਇਹ ਵੀ ਵਧੀਆ, ਇਹਦੀ ਏਕੇ ਬ੍ਰਾਂਡ ਦੀ ਕਾਟਨ ਆ ਗਈ ਨਾ। ਇਹ ਕਿਹੜਾ ਫਿੱਟਦੀ ਆ, ਐਂ ਇਹ ਰਹੂਗੀ।
ਹੂੰ ਨਹੀਂ, ਜਿਵੇਂ ਸੇਮ ਮੈਚਿੰਗ ਆ ਗਿਆ ਨਾ, ਬਸ ਇਕੱਲਾ ਉਹਦਾ ਫਰਕ ਹੀ ਆ, ਥੋੜ੍ਹਾ ਕੱਪੜੇ ਦਾ ਫਰਕ ਆ, ਉਹਦਾ ਥੋੜ੍ਹਾ ਪ੍ਰੀਮੀਅਮ ਜ਼ਿਆਦਾ ਕੱਪੜਾ।
ਹੂੰ,
ਰੈੱਡ,
ਆ ਗਿਆ ਜੀ ਰੈੱਡ ਕਲਰ ਛੇ ਸੌ 'ਚ, ਪੂਰਾ ਵਧੀਆ ਸੂਟ ਹੈ, ਇੱਕ ਨੰਬਰ ਸੂਟ ਹੈ। ਆਹ ਦੇਖ ਲਓ ਜੀ, ਇਹ ਛੇ ਸੌ ਚ ਆਊਗਾ ਜੀ ਸੂਟ, ਪੰਜ ਮੀਟਰ ਦੀ ਕੱਟ।
one and only last piece.
Black ਆ ਗਿਆ ਆਪਣਾ ਲਾਸਟ, ਥੱਕੇ ਪਏ ਆ ਸੂਟ ਨਾ।
ਇਹ ਤਾਂ ਆਲ ਓਵਰ ਹੀ ਹੈ ਨਾ, ਇਹ ਵੀ ਉਹੀ ਆ।
ਸਾਰੇ ਮੈਚਿੰਗ ਹੈ, ਇੱਕੋ ਜਿਹੇ ਤਾਂ ਥਾਣ ਆਏ ਆ। ਦੀਪੂਗਾ ਤੈਨੂੰ ਹੋਇਆ ਕੀ ਆ, ਕਿੱਥੇ ਰਹਿਣਾ ਤੂੰ? ਆ ਗਿਆ ਜੀ ਆਪਣਾ ਬਲੈਕ, ਇਹ ਛੇ ਸੌ ਚ ਹੈ ਜੀ, ਪਿਓਰ ਦੀ ਕਾਟਨ ਹੈ ਕਿ ਇਹਦੀ ਕੁਛ ਨਹੀਂ ਹੁੰਦਾ ਵੀਰੇ ਨੂੰ, ਜਿੰਨਾ ਮਰਜ਼ੀ ਪਾਓ ਹੰਢਾਓ।
ਇਹਦੇ ਨਾਲ ਮੇਰੀ ਇੱਕ ਫੋਟੋ ਖਿੱਚ ਦਿਓ।
ਚਲੋ ਬਾਅਦ ਚ ਖਿੱਚਾਂਗੇ।
ਆ ਲਓ ਜੀ, ਆ ਗਿਆ ਬਲੈਕ ਕਲਰ।
ਇੰਨਾ ਪਿਆਰਾ ਕਲਰ ਆ ਨਾ।
ਓਨਲੀ ਛੇ ਸੌ ਰੁਪਏ 'ਚ ਵੀਰੇ ਸੂਟ ਮਿਲਣਗੇ ਤੁਹਾਨੂੰ। ਵੀਡੀਓ ਬਣਾਉਣ 'ਚ ਕੋਈ ਕਮੀ ਰਹਿੰਦੀ ਹੁੰਦੀ ਤਾਂ ਅਸੀਂ ਸੌਰੀ ਚਾਹੁੰਦੇ ਹਾਂ ਵੀਰੇ, ਥੱਕੇ ਹੁੰਦੇ ਹਾਂ ਅਸੀਂ ਵੀ, ਕੀ ਕਰੀਏ, ਬਹੁਤ ਥੱਕ ਜਾਂਦੇ ਹਾਂ, ਸਾਰਾ ਦਿਨ ਕੱਪੜੇ ਦਾ ਕੰਮ ਰਹਿੰਦਾ। ਕਿਰਪਾ ਗੁਰੂ ਮਹਾਰਾਜ ਦੀ, ਆਪਣਾ ਕੰਮ ਬਹੁਤ ਵਧੀਆ ਚੱਲ ਰਿਹਾ ਜੀ। ਸੋ ਉਮੀਦ ਕਰਦੇ ਹਾਂ ਤੁਸੀਂ ਠੀਕ ਹੋਵੋਗੇ ਤੇ ਰੱਬ ਤੁਹਾਨੂੰ ਸਦਾ ਠੀਕ ਰੱਖੇ, ਖੁਸ਼ ਰੱਖੇ, ਤੁਸੀਂ ਆਪਣੀ ਫੈਮਿਲੀ 'ਚ ਸਦਾ ਖੁਸ਼ੀਆਂ ਮਾਣੋ। ਤੇ ਪਲੀਜ਼ ਸਕਰੀਨਸ਼ਾਟ ਲੈਣਾ ਨਾ ਭੁੱਲਿਆ ਕਰੋ, ਸਕਰੀਨਸ਼ਾਟ ਤੋਂ ਬਿਨਾਂ ਨਾ ਮੈਨੂੰ ਪਤਾ ਨਹੀਂ ਲੱਗਦਾ ਤੁਸੀਂ ਕੀ ਮੰਗ ਰਹੇ ਹੋ। ਸੋ ਤੁਹਾਡਾ ਪਾਰਸਲ ਅਸੀਂ ਡਾਕਖਾਨੇ ਰਾਹੀਂ ਲਾਉਂਦੇ ਹਾਂ, ਜਿਹੜੇ ਬਾਹਰਲੇ ਉਹ ਅਸੀਂ ਡੀ ਐਚ ਐਲ ਰਾਹੀਂ ਲਾਉਂਦੇ ਹਾਂ, ਠੀਕ ਹੈ ਜੀ। ਆਪ ਸਭ ਨੂੰ ਮਨਜੀਤ ਕੌਰ ਮਾਨ ਮੰਨਿਓ ਪਿਆਰ ਭਰੀ ਸਤਿ ਸ੍ਰੀ ਅਕਾਲ।